ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਲੋ ਜੀ, ਸਵੇਰ ਹੋ ਚੁੱਕੀ ਹੈ ਤੇ ਆਪਾਂ ਜੁੜ ਗਏ ਹਾਂ ਜੀ ਆਪਣਾ ਕੰਮ ਕਰਨ ਦੇ ਲਈ, ਰਸੋਈ ਦੇ ਵਿੱਚ ਪਹੁੰਚ ਗਏ ਹਾਂ ਤੇ ਮੈਂ ਲਾਣੇ ਆ ਜੀ ਤੜਕੇ ਛੜਕੇ ਸਬਜ਼ੀ ਨੂੰ। ਅੱਜ ਮੈਂ ਬਣਾਉਂਗੀ ਜੀ ਆਲੂ ਛੋਲਿਆਂ ਦੀ ਸਬਜ਼ੀ, ਕਿਉਂਕਿ ਟਿਫਨ ਲੈ ਕੇ ਜਾਣੇ ਆ, ਲੇਕਿਨ ਮੇਰੇ ਹਸਬੰਡ ਕਹਿ ਰਹੇ ਆ ਵੀ ਉਹਨਾਂ ਨੇ ਲੈ ਕੇ ਨਹੀਂ ਜਾਣਾ ਅੱਜ, ਲੇਕਿਨ ਬੱਚਿਆਂ ਨੇ ਤਾਂ ਲੈ ਕੇ ਜਾਣੀ ਹੈ ਸਬਜ਼ੀ। ਤੇ ਇਸ ਕਰਕੇ ਆਪਾਂ ਬਣਾ ਰਹੇ ਹਾਂ ਜੀ ਆਲੂ ਛੋਲਿਆਂ ਦੀ ਸਬਜ਼ੀ, ਜੋ ਕਿ ਮੈਂ ਮਸਾਲਾ ਮਸੂਲਾ ਸਾਰਾ ਰੈਡੀ ਕਰ ਲਿਆ ਤੇ ਇੱਕ ਪਾਸੇ ਰੱਖੀ ਵੀ ਹੈ ਮੈਂ ਚਾਹ। ਨਾਲ ਦੀ ਨਾਲ ਚਾਹ ਬਣੀ ਜਾ ਰਹੀ ਹੈ ਤੇ ਇੱਕ ਪਾਸੇ ਮੈਂ ਲਾਣ ਲੱਗੀ ਵੀ ਆ ਤੜਕੇ ਛੜਕੇ। ਤੇ ਤੁਹਾਨੂੰ ਪਤਾ ਹੀ ਹੈ ਸਵੇਰ ਦੀ ਰੂਟੀਨ ਕਿੰਨੀ ਹੁੰਦੀ ਹੈ, ਸਾਰਾ ਦਿਨ ਸਾਹ ਨਹੀਂ ਮਿਲਦਾ ਹੈਗਾ ਮੈਨੂੰ। ਸਵੇਰੇ ਉੱਠ ਕੇ ਦੇਖੋ ਬੱਚਿਆਂ ਦੇ ਟਿਫਨ ਤਿਆਰ ਕਰਨੇ, ਰੋਟੀ ਪਾਣੀ ਬਣਾਉਣਾ ਹਨਾ, ਬੱਚਿਆਂ ਨੂੰ ਤਿਆਰ ਕਰਨਾ। ਉਸ ਤੋਂ ਬਾਅਦ ਜਦੋਂ ਬੱਚੇ ਚਲੇ ਜਾਂਦੇ ਆ, ਉਸ ਤੋਂ ਬਾਅਦ ਸੱਚੀ ਬਹੁਤ ਕੰਮ ਹੁੰਦਾ ਹੈ। ਫਿਰ ਝਾੜੂ ਪੋਚਾ, ਬਰਤਨ ਵਗੈਰਾ, ਫਿਰ ਕੱਪੜੇ ਧੋਣੇ ਆ, ਫਿਰ ਖੁਦ ਵੀ ਨਹਾਉਣਾ ਧੋਣਾ ਹੁੰਦਾ ਹੈ। ਫਿਰ ਉਸ ਤੋਂ ਬਾਅਦ ਆਪਣੀ ਵੀਡੀਓ ਵੀ ਐਡੀਟਿੰਗ ਕਰਨੀ ਹੁੰਦੀ ਹੈ, ਵੀਡੀਓ ਬਣਾਉਣੀ ਹੈ, ਸ਼ੋਰਟ ਵੀਡੀਓ ਬਣਾਉਣੀ ਹੈ ਤੇ ਸਾਰਾ ਦਿਨ ਟਾਈਮ ਕਿਵੇਂ ਲੰਘ ਜਾਂਦਾ ਪਤਾ ਹੀ ਨਹੀਂ ਚੱਲਦਾ। ਕਈ ਵਾਰ ਸਾਡੇ ਰਿਸ਼ਤੇਦਾਰ ਕਹਿ ਦਿੰਦੇ ਆ ਵੀ ਤੁਸੀਂ ਫੋਨ ਨਹੀਂ ਕਰਦੇ ਹੈਗੇ, ਤੁਸੀਂ ਹਾਲ ਚਾਲ ਨਹੀਂ ਪੁੱਛਦੇ। ਮੈਂ ਕਿਹਾ ਬਈ ਸਾਡੀ ਐਨੀ ਰੂਟੀਨ ਬਿਜ਼ੀ ਹੈ ਕਿ ਸਾਨੂੰ ਫੋਨ ਕਰਨ ਦਾ ਵੀ ਟਾਈਮ ਨਹੀਂ ਹੈਗਾ ਕਿਸੇ ਕੋਲ। ਤੇ ਇੱਧਰ ਮੈਂ ਮਲਾਈ ਕੱਢ ਰਹੀ ਦੀ ਦੁੱਧ ਤੋਂ, ਕਿਉਂਕਿ ਮਲਾਈ ਖਰਾਬ ਕਰਦੀ ਹੈ। ਇੱਧਰ ਮੈਂ ਭਿਓਏ ਹੋਏ ਤੇ ਜੀ ਡਰਾਈ ਫਰੂਟ ਰਾਤ ਨੂੰ, ਜੋ ਕਿ ਹੁਣ ਬਦਾਮਾਂ ਦੇ ਛਿਲਕੇ ਤਾਰਾਂਗੀ ਮੈਂ। ਦੇਖੋ ਇੱਕਣ ਤਾਰ ਕੇ ਨਾ ਮੈਂ ਫਿਰ ਖਾਂਦੇ ਹੁੰਨੇ ਆ, ਨਹੀਂ ਇਹ ਗਰਮ ਹੁੰਦੇ ਆ ਛਿਲਕੇ, ਤੇ ਛਿਲਕਾ ਤਾਰ ਕੇ ਖਾਣੇ ਚਾਹੀਦੇ ਆ ਭਿਉਂ ਕੇ ਬਦਾਮ। ਤੇ ਮੈਂ ਔਰ ਮੇਰੇ ਹਸਬੈਂਡ ਦੋਨੋਂ ਹੀ ਖਾਂਦੇ ਆ, ਤੇ ਬੱਚੇ ਨਹੀਂ ਮੇਰਾ ਖਾਂਦੇ, ਬੱਚੇ ਸਿਰਫ ਬਦਾਮ ਖਾ ਲੈਂਦੇ ਆ, ਹੋਰ ਚੀਜ਼ ਨਹੀਂ ਖਾਂਦੇ ਉਹ। ਤੇ ਲੋ ਜੀ, ਸਬਜ਼ੀ ਵੀ ਬਸ ਆਪਣੀ ਬਣ ਕੇ ਰੈਡੀ ਹੋ ਰਹੀ ਹੈ ਤੇ ਚਾਹ ਬਣ ਗਈ ਹੈ, ਬੱਚਿਆਂ ਨੂੰ ਦੇ ਆਈ ਮੈਂ। ਤੇ ਹੁਣ ਮੈਂ ਥੋੜੀ ਜਿਹੀ ਚਾਹ ਪੀਵਾਂਗੀ ਆਪਣੀ, ਤੇ ਗਰਮ ਪਾਣੀ ਪੀਆ ਫਿਲਹਾਲ ਮੈਂ ਪਹਿਲਾਂ। ਤੇ ਹੁਣ ਮੈਂ ਥੋੜੇ ਜਿਹੇ ਬਦਾਮ ਬਦੂਮ ਜਿਹੇ ਛਿੱਲ ਕੇ ਰੱਖਦਾ ਪਹਿਲਾਂ, ਐਨੇ ਭਵਜੋਤ ਦੇ ਪਾਪਾ ਗੱਡੀ ਮੋੜ ਰਹੇ ਆ, ਗੱਡੀ ਮੋੜ ਕੇ ਖੜਾ ਲੈਣੀ ਹੈ। ਤੇ ਬੱਚਿਆਂ ਨੂੰ ਵੀ ਮੈਂ ਜਗਾ ਆਈ, ਮੈਂ ਕਿਹਾ ਤੁਸੀਂ ਉੱਠੋ ਇੰਨੇ, ਐਨੇ ਮੈਂ ਰੋਟੀ ਬਣਾ ਲਾਂ, ਕਿਉਂਕਿ ਟਿਫਨ ਰੈਡੀ ਕਰਨੇ ਆ। ਫਿਰ ਮੈਂ ਰੋਟੀ ਰੂਟੀ ਬਣਾ ਕੇ ਫਿਰ ਅੰਦਰ ਜਾਊਂਗੀ, ਫਿਰ ਬੱਚਿਆਂ ਕੇ ਸਿਰ ਸੁਰ ਬਾਹੂੰਗੀ, ਕਿਉਂਕਿ ਰੂਪ ਤਾਂ ਸੌਰੀ ਜੋਤ ਇਹ ਨਲਾ ਦਿੰਦੀ ਆ ਰੂਪ ਨੂੰ, ਜੋਤ ਖੁਦ ਵੀ ਨਹਾ ਲੈਂਦੀ ਹੈ ਤੇ ਰੂਪ ਨੂੰ ਵੀ ਨਲਾ ਦਿੰਦੀ ਹੈ ਹਨਾ। ਤੇ ਮੇਰੇ ਸਿਰ ਸਿਰ ਬਾਣੇ ਰਹਿ ਜਾਂਦੇ ਆ, ਸਿਰ ਬਾਣੇ ਨਹੀਂ ਆਉਂਦੇ ਹੈਗੇ ਦੋਨੋਂ ਬੇਟੀਆਂ ਨੂੰ ਮੇਰੀਆਂ ਨੂੰ, ਕਿਉਂਕਿ ਬੜੇ ਵਾਲੀ ਨੂੰ ਵੀ ਨਹੀਂ ਆਉਂਦਾ, ਕਹਿੰਦੀ ਮੰਮੀ ਮੇਰੇ ਤੋਂ ਗੁੱਤ ਢਿੱਲੀ ਹੁੰਦੀ ਹੈ, ਸਿਰ ਨਹੀਂ ਮੇਰੇ ਤੋਂ ਬਾਹ ਹੁੰਦਾ ਹੈਗਾ। ਇਸ ਕਰਕੇ ਮੈਂ ਸਿਰ ਬਾਹ ਦਿੰਦੀ ਆ ਦੋਨੋਂ ਬੱਚਿਆਂ ਕੇ, ਖੋਲ ਲੈਂਦੀ ਆ ਗੁੱਤਾਂ। ਫਿਰ ਮੈਂ ਕਹਿ ਦਿੰਦੀ ਆ ਪੁੱਤ ਰੇਡੀ ਸ਼ੇਡੀ ਹੋ ਜਾਓ, ਗੁੱਤਾਂ ਖੋਲ ਕੇ ਰੱਖ ਲਓ, ਫਿਰ ਮੈਂ ਸਿਰ ਬਾਹ ਦਿੰਦੀ ਆ। ਹਾਂ, ਸ਼ੂਜ਼ ਪਾ ਰਿਆ। ਲੋ ਜੀ, ਰੂਪੈਂਜਲ ਹੋ ਗਈ ਤਿਆਰ ਸਕੂਲ ਵਾਸਤੇ ਤੇ ਭਵਜੋਤ ਵੀ ਹੋ ਗਈ ਹੈ ਰੈਡੀ। ਬਸ ਇਹਨਾਂ ਕੀ ਪਾਣੀ ਕੀ ਬੋਤਲਾਂ ਦੇਣੀਆਂ, ਮੈਂ ਉਹ ਦੇ ਰਹੀ ਹਾਂ। ਤੇ ਭਵਜੋਤ ਕੇ ਪਾਪਾ ਨੇ ਕਰੀ ਆ ਪਾਲਸ ਰੂਪ ਕੇ ਬੂਟਾਂ ਨੂੰ। ਖੁਦ ਪਾ ਲੇਗਾ ਨਾ ਮੇਰਾ ਪੁੱਤ ਸ਼ੂਜ਼ ਤੋਂ, ਅੱਛਾ ਬੱਚਾ ਹੈ ਨਾ, ਆਪਣਾ ਕੰਮ ਖੁਦ ਕਰਦਾ। ਬੋਤਲ ਠੀਕ ਹੈ, ਮੈਂ ਲਿਆ ਰਹੀ ਹਾਂ ਬੋਤਲ।
ਹਟ ਜਾ।
ਤੋ ਲੋ ਜੀ, ਇੱਧਰ ਰੂਪ ਆਪਣੇ ਪਾਪਾ ਤੇ ਪਵਾ ਰਹੀ ਹੈ ਸ਼ੂਜ਼, ਕਹਿੰਦੀ ਪਾਪਾ ਸ਼ੂਜ਼ ਪਾ ਦੋ, ਲੇਕਿਨ ਇੱਕ ਸ਼ੂਜ਼ ਪਵਾਇਆ, ਫਿਰ ਕਹਿੰਦੀ ਸਾਰੇ ਸ਼ੂਜ਼ ਮੈਂ ਹੀ ਪਾਉਂਗੀ ਖੁਦ। ਦੇਖੋ ਰੂਪੈਂਜਲ ਦੀਆਂ ਗੱਲਾਂ ਸੁਣੋ ਤੁਸੀਂ।
ਦੀਦੀ।
दीदी, पतली बोतल भी लेनी है आपनू।
ਹਾਂਜੀ।
मम्मा, दीदी कह रही लेनी।
ਤੇ ਲੋ ਜੀ, ਬੱਚੇ ਹੋ ਰਹੇ ਆ ਰੈਡੀ ਮੇਰੇ, ਬਸ ਹੁਣ ਸਕੂਲ ਜਾਣ ਵਾਸਤੇ ਤਿਆਰ ਹੈ ਜੀ ਇਹ। ਤੇ ਰੁਪੈਂਜਲ ਇੱਧਰ ਆਪਣੇ ਪਾਪਾ ਨੂੰ ਕਹਿ ਰਹੀ ਹੈ ਕਿ ਸਾਨੂੰ ਸਕੂਲ ਤੋਂ ਲੈਣ ਆਇਓ ਅੱਜ ਜਾਂ ਛੱਡ ਕੇ ਆਓ, ਪਰ ਭਵਜੋਤ ਦੇ ਪਾਪਾ ਕਹਿੰਦੇ ਮੈਂ ਗੱਡੀ ਨਹੀਂ ਲੈ ਕੇ ਜਾਣੀ ਅੱਜ, ਮੈਂ ਐਕਟੀਵਾ ਤੇ ਬੱਸ ਚੜਾ ਕੇ ਆਉਂਗਾ। ਪਰ ਰੁਪੈਂਜਲ ਜਿੱਦ ਕਰ ਰਹੀ ਹੈ, ਕਹਿੰਦੀ ਮੈਨੂੰ ਛੱਡ ਕੇ ਆਓ, ਮੈਨੂੰ ਲੈਣ ਆ ਜਿਓ, ਮੈਨੂੰ ਕੁਝ ਮਤਲਬ ਪਖਾਣੇ ਜੇ ਪਾ ਰਹੀ ਹੈ ਅੱਜ, ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰ ਰਹੀ ਹੈ। ਲੇਕਿਨ ਭਵਜੋਤ ਦੇ ਪਾਪਾ ਕਹਿੰਦੇ ਨਹੀਂ, ਤੈਨੂੰ ਸਕੂਲ ਛੱਡ ਕੇ ਆਉਂਗਾ ਮੈਂ ਤੇ ਆਂਦਾ ਵਾ ਲੈ ਕੇ ਆ ਜਾਊਂਗਾ।
ਠੀਕ ਆ।
ਤੇ ਲੋ ਜੀ, ਇਹ ਵੀਡੀਓ ਮੇਰੀ ਤਿੰਨ ਘੰਟੇ ਲੇਟ ਦੀ ਹੈ। ਜਦੋਂ ਮੇਰੇ ਬੱਚੇ ਸਕੂਲ ਚਲੇ ਗਏ, ਉਸ ਤੋਂ ਬਾਅਦ ਮੈਂ ਸਾਰੇ, ਸੋਰੀ, ਪਹਿਲਾਂ ਮੈਂ ਆਪਣੀ ਰੋਟੀ ਖਾਈ। ਰੋਟੀ ਖਾਣ ਤੋਂ ਬਾਅਦ ਮੈਂ ਮਾਂਜੇ ਭਾਂਡੇ, ਭਾਂਡੇ ਬਹੁਤ ਜ਼ਿਆਦਾ ਤੇ ਮੇਰੇ ਕੋਲ ਇਕੱਠੇ ਹੋਏ ਵੇ। ਤੇ ਉਸ ਤੋਂ ਬਾਅਦ ਮੈਂ ਝਾੜੂ ਪੋਚਾ ਲਾਇਆ। ਝਾੜੂ ਪੋਚਾ ਲਾ ਕੇ ਸਭ ਤੋਂ ਬਾਅਦ ਦੇ ਵਿੱਚ ਮੈਂ ਕੱਪੜੇ ਧੋਏ ਐ। ਫਿਰ ਖੁਦ ਨਹਾਈ ਐ ਮੈਂ, ਕਿਉਂਕਿ ਨਹਾ ਧੋ ਕੇ ਫਿਰ ਮੇਰੇ ਕੱਪੜੇ ਵੀ ਨਾਲ ਦੀ ਨਾਲ ਨਿਕਲ ਗਏ ਆ। ਤੇ ਮੈਂ ਕਈ ਦਿਨਾਂ ਤੋਂ ਹੇਠਾਂ ਹੀ ਕੱਪੜੇ ਪਾ ਰਹੀ ਆ ਸੁੱਕਣੇ, ਕਿਉਂਕਿ ਛੱਤ ਕੇ ਉੱਪਰ ਬਹੁਤ ਜ਼ਿਆਦਾ ਕੋਠੇ ਪਰ ਧੂੜ ਮਿੱਟੀ ਆ ਰਿਹਾ ਆ। ਤੋ ਜਸਟ ਕੱਪੜੇ ਕੁੱਪੜੇ ਧੋ ਕੇ ਮੈਂ ਹੁਣੇ ਹੀ ਨਿਕਲੀ ਆ, ਸੌਰੀ, ਫ੍ਰੀ ਹੋਈ ਆ, ਕਿਉਂਕਿ ਕੱਪੜੇ ਵੀ ਬਹੁਤ ਤੇ ਅੱਜ ਧੋਣੇ ਵਾਲੇ। ਔਰ ਸਵੇਰੇ ਫਿਰ ਮੈਂ ਛੋਲਿਆਂ ਦੀ ਸਬਜ਼ੀ ਬਣਾਈ, ਆਲੂ ਛੋਲਿਆਂ ਦੀ। ਤੇ ਬੱਚੇ ਗਏ ਆ ਮੇਰੇ ਸਕੂਲ, ਦੋ ਵਜੇ ਆਉਂਗੇ। ਔਰ ਜਸਟ ਮੈਂ ਸਾਢੇ ਗਿਆਰਾਂ ਹੋ ਗਏ, ਸਾਢੇ ਗਿਆਰਾਂ ਵਜੇ ਵਿਹਲੀ ਹੋਈ ਆ, ਤੁਸੀਂ ਦੇਖ ਲਓ। ਫਿਰ ਪਰਸੋਂ ਨੂੰ ਪਾਰਟੀ ਦੇ ਵਿੱਚ ਚਲੇ ਗਏ ਹਨਾ, ਮੰਗਲਵਾਰ ਨੂੰ ਪਾਰਟੀ ਥੀ ਰਾਤ ਨੂੰ। ਫਿਰ ਕੱਲ ਕੱਪੜੇ, ਸੌਰੀ, ਸੋਮਵਾਰ ਦੀ, ਮੰਗਲਵਾਰ ਦੀ ਹਨਾ, ਕੱਲ ਰਾਤ ਪਾਰਟੀ ਥੀ, ਨਹੀਂ ਨਹੀਂ, ਸੋਮਵਾਰ ਦੀ ਹਨਾ, ਸੋਮਵਾਰ ਦੀ ਰਾਤ ਦੀ ਰਿਸੈਪਸ਼ਨ ਪਾਰਟੀ ਥੀ, ਹਾਂ ਸੋਮਵਾਰ ਦੀ। ਤੇ ਮੰਗਲਵਾਰ ਨੂੰ ਬੱਚਿਆਂ ਨੂੰ ਛੁੱਟੀ ਦੀ। ਔਰ ਮੰਗਲਵਾਰ ਨੂੰ ਫਿਰ ਮੈਂ ਕੱਪੜੇ ਧੋਏ ਨਹੀਂ ਹੈਗੇ, ਕਿਉਂਕਿ ਬੱਚੇ ਸਾਰਾ ਦਿਨ ਘਰਾਂ ਤੇ ਹਨਾ, ਰੋਟੀ ਪਾਣੀ ਵੀ ਚਲੋ ਟਾਈਮ ਨਹੀਂ ਮਿਲਿਆ, ਮੈਂ ਇਕੱਠੇ ਕਰਤੇ ਤੇ ਤੇ ਅੱਜ ਧੋਏ ਆ ਮੈਂ, ਕਿਉਂਕਿ ਜਿਹੜੇ ਵਿਆਹ ਬੂਹ ਤੇ ਪਾਏ ਤੇ ਹਨਾ ਉਹ ਖਰਾਬ ਹੋ ਜਾਂਦੇ, ਸੋਰੀ, ਧੋਣੇ ਤਾਂ ਪੈਂਦੇ ਹੀ ਆ, ਚਾਹੇ ਆਪਾਂ ਨੇ ਦੋ ਘੰਟੇ ਵਾਸਤੇ ਪਾਏ ਆ, ਲੇਕਿਨ ਪਸੀਨੇ ਕੀ ਬਦਬੂ ਜੀ ਆ ਜਾਂਦੀ ਹੈ, ਇਸ ਕਰਕੇ ਮੈਨੂੰ ਧੋਣੇ ਪਏ ਆ। ਤੇ ਫਿਲਹਾਲ ਬੱਚੇ ਮੇਰੇ ਦੋ ਵਜੇ ਆਉਂਗੇ। ਔਰ ਅੱਜ ਮੈਂ ਬਣਾਈ ਹੈ ਜੀ ਆਲੂ ਛੋਲਿਆਂ ਦੀ ਸਬਜ਼ੀ, ਸ਼ਾਮ ਤੱਕ ਆਪਣੀ ਉਹੀ ਚੱਲਣੀ ਆ, ਸਵੇਰੇ ਬਣਾ ਲੈਂਦੀ ਆ ਮੈਂ। ਬਾਰ-ਬਾਰ ਬਣਾਉਣੇ ਤੇ ਸਵੇਰੇ ਠੀਕ ਹੈ, ਸਵੇਰੇ ਤਾਜ਼ੀ ਸਬਜ਼ੀ ਬਣਾ ਲਓ ਆਪਣਾ, ਸ਼ਾਮ ਤੱਕ ਖਾਈ ਜਾਓ, ਅਗਲੇ ਦਿਨ ਫੇਰ ਸਵੇਰੇ ਤਾਜ਼ੀ ਬਣਾ ਲਓ, ਸ਼ਾਮ ਤੱਕ ਖਾਈ ਜਾਓ, ਫਰਿੱਜ ਦੇ ਵਿੱਚ ਤਾਂ ਖਰਾਬ ਨਹੀਂ ਹੁੰਦੀ। ਔਰ ਜਿਹੜੇ ਟੀਫਨਾਂ ਦੇ ਵਿੱਚ ਰੋਟੀ ਜਾਂਦੀ ਆ ਨਾ, ਮਤਲਬ ਸਬਜ਼ੀ ਜਾਂਦੀ ਹੈ, ਉਹ ਟੀਫਨਾਂ ਦੇ ਵਿੱਚ ਦੁਪਹਿਰ ਤੱਕ ਸਬਜ਼ੀ ਐਨ ਠੀਕ ਠਾਕ ਪਈ ਰਹਿੰਦੀ ਹੈ ਚਾਰ ਵਜੇ ਤੱਕ। ਜਿਵੇਂ ਕਿ ਹੁਣ ਮੇਰੇ ਹਸਬੈਂਡ ਆਪਣੀ ਗੱਡੀ ਬਾਹਰ ਖੜਾ ਦਿੰਦੇ ਆ ਨਾ, ਬਾਹਰ ਏਸੀ ਤਾਂ ਨਹੀਂ ਆਪਾਂ ਚਲਾ ਕੇ ਖੜਾ ਸਕਦੇ, ਬੰਦ ਕਰਕੇ ਹੀ ਖੜਾਉਂਗੇ, ਤੇ ਉਹਦੇ ਵਿੱਚ ਅਗਰ ਟੀਫਨ ਪਿਆ ਰਹਿੰਦਾ ਨਾ ਤਾਂ ਖਰਾਬ ਹੋਣ ਦਾ ਖਤਰਾ ਹੁੰਦਾ। ਲੇਕਿਨ ਜੇ ਮੈਂ ਤਾਜ਼ੀ ਸਬਜ਼ੀ ਬਣਾਉਂਦੀ ਆ ਨਾ ਤਾਂ ਬਿਲਕੁਲ ਖਰਾਬ ਨਹੀਂ ਹੁੰਦੀ ਹੈਗੀ, ਭਾਵੇਂ ਗੱਡੀ 'ਚ ਹੀ ਪਿਆ ਰਹੇ ਡੱਬਾ। ਲੇਕਿਨ ਹੁਣ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਗੱਡੀ 'ਚ ਕੱਢ ਕੇ ਨਾ ਤੁਸੀਂ ਆਫਿਸ 'ਚ ਹੀ ਰੱਖ ਲਿਆ ਕਰੋ, ਕਿਉਂਕਿ ਇਹ ਦਫ਼ਤਰ 'ਚ ਆਪਣੇ ਆਫਿਸ 'ਚ ਰੱਖਦੇ ਤਾਂ ਹੈਗੇ ਆ ਨਾ ਕਿ ਦੌੜ ਭੱਜ ਲੱਗੀ ਰਹਿੰਦੀ ਹੈ ਇੱਧਰ ਉੱਧਰ, ਕਿਉਂਕਿ ਪ੍ਰੋਪਰ ਨਹੀਂ ਬੈਠਦੇ ਆਫਿਸ ਦੇ ਵਿੱਚ, ਕਦੇ ਬਾਹਰ ਕਦੇ ਅੰਦਰ, ਕਦੇ ਬਾਹਰ ਕਦੇ ਅੰਦਰ, ਕਹਿੰਦੇ।
ਤਾਂ ਪਤਾ ਨਹੀਂ ਕਿਆ ਹੋ ਗਿਆ ਤਾਂ ਮੇਰਾ ਫੋਨ ਹੈਂਗ ਜਿਹਾ ਹੋ ਗਿਆ ਤਾਂ ਹੁਣ ਦੁਬਾਰਾ ਬੰਦ ਕਰਕੇ ਦੁਬਾਰਾ ਚਲਾਇਆ। ਤੇ ਇਸ ਕਰਕੇ ਹੁਣ ਇਹ ਆਪਣੇ ਕੋਟ ਦੇ ਅੰਦਰ ਰੱਖਣ ਲੱਗੇ ਆ ਡੱਬਾ ਟਿਫਨ। ਤੇ ਫਿਲਹਾਲ ਹੁਣ ਸਬਜੀ ਸੁਬਜੀ ਮਤਲਬ ਆਰਾਮ ਤੇ ਰੋਟੀ ਖਾ ਜਾਂਦੇ ਆ, ਲੇਕਿਨ ਅੱਜ ਲੈ ਕੇ ਨਹੀਂ ਗਏ ਟਿਫਨ। ਅੱਜ ਇਹਨਾਂ ਨੇ ਜਲਦੀ ਆ ਜਾਣਾ ਦੋ ਵਜੇ ਤੇ ਤਾਜ਼ੀ ਖਾ ਲੈਣੀ ਆ ਘਰ ਆ ਕੇ, ਔਰ ਬੱਚਿਆਂ ਨੇ ਵੀ ਤਾਜ਼ੀ। ਰਾਤ ਮੈਂ ਬਣਾਏ ਤੇ ਦਾਲ ਚੌਲ, ਥੋੜੇ ਜਿਹੇ ਚੌਲ ਵੀ ਬਚੇ ਪਏ ਆ, ਅਗਰ ਕਿਸੇ ਨੇ ਖਾਣੇ ਹੋਏ ਦੁਪਹਿਰ ਨੂੰ ਖਾ ਲੈਣੇ ਆ, ਨਹੀਂ ਮੈਂ ਫੁਲਕੇ ਬਣਾਣੇ ਆ ਬਸ ਸਿੰਪਲ। ਲੇਕਿਨ ਮੈਨੂੰ ਚਟਣੀ ਬੜੀ ਟੇਸਟੀ ਲੱਗਦੀ ਹੈ, ਮੈਂ ਚਟਨੀ ਇੰਨੀ ਵਧੀਆ ਬਣਾਈ ਹੋਈ ਹੈ ਨਾ। ਤੇ ਆਇਓ ਜੀ ਕਦੇ ਸਾਰੇ ਜਿਹੜੇ ਮੇਰੇ ਵਲੌਗ ਦੇਖਦੇ ਆ, ਤੁਹਾਨੂੰ ਚਟਨੀ ਜ਼ਰੂਰ ਖਵਾਵਾਂਗੇ। ਤੇ ਥੋੜੀ ਦੇਰ ਰੈਸਟ ਕਰਦੇ ਆ ਆਪਾਂ, ਤੇ ਬੱਚੇ ਦੇਖਦੀ ਆ ਵੀ ਕਿੰਨੇ ਕੁ ਵਜੇ ਆਉਂਦੇ ਆ। ਤੇ ਲੋ ਜੀ, ਫੇਰ ਮੇਰਾ ਫੋਨ ਫੇਰ ਬੰਦ ਹੋ ਗਿਆ ਤਾਂ ਥੋੜੀ ਦੇਰ ਲਈ। ਤੇ ਦੇਖਦੀ ਆ ਜੀ ਸਬਜ਼ੀ ਵਾਲਾ ਅੱਜ ਕਿਆ ਲਈਏ। ਇੱਕ ਮੇਰੀ ਦਿਲ ਕਰਦਾ ਭਿੰਡੀਆਂ ਲਵਾਂ, ਭਿੰਡੀਆਂ ਕਈ ਦਿਨ ਹੋ ਗਏ ਖਾਏ ਨੂੰ, ਤੇ ਭਿੰਡੀਆਂ ਲੈਣ ਦੀ ਸਲਾਹ ਹੈ ਮੇਰੀ ਅੱਜ। ਤੋ ਲੋ ਜੀ, ਟਾਈਮ ਹੋ ਗਿਆ ਮੇਰੇ ਬੱਚਿਆਂ ਦਾ ਆਉਣ ਦਾ, ਔਰ ਅੱਜ ਮੇਰੀ ਸਲਾਹ ਹੈ ਕਿ ਮੈਂ ਲੈ ਕੇ ਆਵਾਂ ਆਪਣੇ ਨਿਆਣਿਆਂ ਨੂੰ, ਕਿਉਂਕਿ ਬਾਹਰ ਨਾ ਬਹੁਤ ਜ਼ਿਆਦਾ ਧੁੱਪ ਹੈ। ਸੋਚ ਰਹੀ ਹਾਂ ਕਿ ਮੈਂ ਹੀ ਲੈ ਕੇ ਆਵਾਂ, ਨਾਲੇ ਆਪਾਂ ਦੇਖ ਲਾਂਗੇ ਹਨਾ ਬੱਚਿਆਂ ਨੂੰ। ਤੇ ਚਲੋ ਜੀ ਚੱਲਦੇ ਆਂ ਲੈਣ। ਫਿਲਹਾਲ ਮੈਂ ਕੁੰਡਾ ਲਾਦਾ, ਦਰਵਾਜ਼ਾ ਬੰਦ ਕਰਦਾ, ਲੇਕਿਨ ਓਪਨ ਹੀ ਰਹਿਣ ਦਾ। ਇੱਕ ਦਿਲ ਕਰਦਾ ਵੀ ਹੁਣ ਤਾਂ ਆਪਾਂ ਨੇ ਮੁੜ ਆਉਣਾ ਹਨਾ। ਤੇ ਦੇਖਦੇ ਹਾਂ ਜੀ ਬੱਚਿਆਂ ਨੂੰ ਫਿਰ ਆਪਾਂ, ਆਉਣ ਵਾਲੇ ਆ ਬੱਚੇ। ਧੁੱਪ ਵੀ ਬਹੁਤ ਤੇਜ਼ ਹੈ, ਇੰਨੀ ਧੁੱਪ ਤੇਜ਼ ਹੈ ਨਾ, ਤੇ ਬੱਚੇ ਪਤਾ ਨਹੀਂ ਧੁੱਪ ਦੇ ਵਿੱਚ ਕਿਸ ਤਰ੍ਹਾਂ ਆਉਂਗੇ ਇੰਨੀ ਦੇ ਵਿੱਚ। ਕਈ ਵਾਰ ਸੋਚਦੀ ਹੈ ਨਾ ਕਿ ਛਾਤਰੀ ਦੇ ਕਰੂੰ ਜੋਤ ਨੂੰ, ਰੂਪ ਨੂੰ ਮੈਂ ਵੀ ਛਾਤਰੀ ਲੈ ਕੇ ਆ ਜਾਇਆ ਕਰੇਗੀ, ਲੇਕਿਨ ਫਿਰ ਫੜਨੀ ਔਖੀ ਹੈ, ਫਿਰ ਛਾਤਰੀ ਰੋਜ਼ ਸਕੂਲ ਮੈਂ ਕਿਸ ਤਰ੍ਹਾਂ ਲਿਆਇਆ ਕਰੂੰਗੀ ਹਨਾ। ਹਾਏ ਰੱਬਾ, ਕਿੰਨੀ ਧੁੱਪ ਹੈ, ਬਾਹਰ ਨਿਕਲ ਕੇ ਪਤਾ ਲੱਗਦਾ ਹੈ। ਮੈਂ ਅੰਦਰ ਬੈਠੀ ਰਹਿੰਦੀ ਹਾਂ ਸਾਰਾ ਦਿਨ, ਮੈਨੂੰ ਪਤਾ ਨਹੀਂ ਕਿੰਨੀ ਗਰਮੀ ਹੈ, ਪਰ ਵਾਕਈ ਬਈ ਗਰਮੀ ਬਹੁਤ ਹੈ ਬਾਹਰ। ਇੱਕ ਵੀ ਬੰਦਾ ਨਹੀਂ ਦਿਖ ਰਿਹਾ ਹੈਗਾ ਬਾਹਰ ਗਲੀ ਦੇ ਵਿੱਚ, ਧੁੱਪੇ ਧੁੱਪ ਹੈ ਚਾਰੇ ਪਾਸੇ। ਤੇ ਇੱਧਰ ਹੈ ਗੁਰਦੁਆਰਾ ਸਾਹਿਬ ਦਾ ਮੂਰਲਾ ਗੇਟ ਹੈ ਜੀ। ਇੱਕ ਤਾਂ ਮੇਰੇ ਘਰ ਦੇ ਮੂਹਰੇ ਹੈ ਜਿਹੜੀ ਮੈਂ ਅਕਸਰ ਵੀਡੀਓ ਬਣਾਉਂਦੀ ਹੁੰਨੀ ਹੈ, ਇਹ ਫਰੰਟ ਹੈ ਗੁਰਦੁਆਰਾ ਸਾਹਿਬ ਦਾ, ਤੇ ਇਸ ਤੇ ਪਿਛਲੇ ਪਾਸੇ ਸਾਡਾ ਘਰ ਹੈ ਔਰ ਫਰੰਟ ਗੇਟ ਹੈ ਜੀ ਇਹ। ਇਹ ਸਾਹਮਣੇ ਗਲੀ ਹੈ ਜੀ ਜਿੱਥੇ ਸਾਹਮਣੇ ਬੱਸ ਰੁਕਦੀ ਹੈ ਬਬਜੋਤ ਔਰ ਰੂਪੈਂਜਲ ਦੀ। ਤੇ ਸਾਹਮਣੇ ਵਿਆਹ ਵਾਲਿਆਂ ਦਾ ਘਰ ਹੈ, ਹਲੇ ਚੁੰਨੀਆਂ ਨਹੀਂ ਉਤਰੀਆਂ ਜਿਨ੍ਹਾਂ ਦੀ ਅਸੀਂ ਪਾਰਟੀ ਤੇ ਆਏ ਤੇ ਸੋਮਵਾਰ ਵਾਲੇ ਦਿਨ ਰਾਤ ਦੀ ਰਿਸੈਪਸ਼ਨ ਪਾਰਟੀ ਤੇ ਇਹਨਾਂ ਦੀ, ਤੇ ਹਾਲੇ ਤੱਕ ਚੁੰਨੀਆਂ ਲੱਗੀਆਂ ਹੋਈਆਂ ਉਦਾਂ ਦੀਆਂ ਉਦਾਂ। ਤੇ ਇਹਨਾਂ ਦੇ ਮੈਰਿਜ ਸੀ ਤੇ ਅੱਜ ਤਾਰੂੰਗੇ ਸ਼ਾਇਦ ਸ਼ਾਮ ਨੂੰ। ਤੇ ਲੋ ਜੀ ਬੱਚਿਆਂ ਦੀ ਬੱਸ ਵੀ ਆ ਗਈ ਆ ਸਾਹਮਣੇ, ਤੇ ਪਿੱਛੇ ਰੁਕ ਗਈ ਬੱਸ ਬੱਚਿਆਂ ਦੀ, ਔਰ ਮੇਰੇ ਬੱਚੇ ਦੌੜ ਕੇ ਆਉਂਗੇ ਹੁਣ। ਰੂਪ ਬੁਲਾਈ ਰੂਪ ਨੂੰ।
ये ਕਾ ਰੂਪ, ਇਹ ਨਾਨੋ ਆ ਗਿਆ। ਮੰਮਾ ਲੈਣਾ ਹੀ ਨਾ। ਆ ਮੇਰਾ ਪੁੱਤ ਬੋਤਲਾਂ ਲੈ ਕੇ ਚੱਲਦਾ ਹੈ।
ਚੀਜ਼ ਲੈਣੇ, ਦੁਕਾਨ ਖੁੱਲੀ ਸੀ, ਪੈਸੇ ਬੜੇ।
ਹਾਂ ਨਾ, ਬੰਦ ਪਈ ਹੈ ਇਸਕੀ ਤਾਂ। ਜੋਤ ਕੀ ਵੀਡੀਓ ਪਾਣੀ ਪੀਂਦੀ ਜਾ ਰਹੀ ਹੈ। ਖਾਸਾ ਭਾਰੀ ਹੈ ਬੈਗ ਵੀ, ਹਨਾ?
घर आ
ਇਹ ਠੀਕ ਹੈ ਜੋ ਤੂੰ ਵੀ ਸਾਈਕਲ ਖੜਾ ਦੇ ਕਰ।
कुछ खा लिया।
ਹਾਂ, ਬੈਗ ਬੜਾ ਭਾਰੀ ਹੈ ਜੋਤ ਦਾ, ਤੇ ਅੱਜ ਮੈਂ ਚੱਕ ਕੇ ਦੇਖਿਆ ਬੈਗ, ਸੱਚੀ ਵਾਕਈ ਬਹੁਤ ਭਾਰੀ ਹੈ। ਪੰਦਰਾਂ ਵੀਹ ਕਿਲੋ ਵਜਨ ਹੋਣਾ ਤੇਰੇ ਬੈਗ ਕੇ ਵਿੱਚ, ਹਨਾ? ਪੰਦਰਾਂ ਵੀਹ ਕਿਲੋ ਵਜਨ, ਹਾਂ, ਪੰਦਰਾਂ ਵੀਹ ਕਿਲੋ ਵਜਨ ਹੋਣਾ ਜੋਤ ਕੇ ਬੈਗ ਮਾ।
ਇਸ ਰੀਲਾਂ ਇਸ ਰੀਲਾਂ इसमें उन्नी है।
ਤੇਰਾ ਬੈਗ ਵੀ ਭਾਰੀ ਹੈ, ਬਾਰਾਂ ਕਿਤਾਬਾਂ ਤੇਰੇ ਬੈਗ ਮਾ।
ना।
फिर चकवावा क्यों आ?
ਜਸਟ ਬੱਚੇ ਲਿਆਈ ਜੀ ਮੈਂ ਆਪਣੇ ਘਰ, ਕਿਉਂਕਿ ਗਰਮੀ ਬਹੁਤ ਹੈ। ਔਰ ਬੈਗ ਮੈਂ ਅੱਜ ਫਸਟ ਟਾਈਮ ਚੱਕ ਕੇ ਦੇਖਿਆ ਜੋਤ ਕਾ, ਵਾਕਈ ਬੈਗ ਬਹੁਤ ਭਾਰੀ ਹੈ। ਜੋਤ ਨੇ ਸੱਚ ਕਿਹਾ, ਕਹਿੰਦੀ ਬੈਗ ਮੇਰਾ ਬਹੁਤ ਭਾਰੀ ਹੈ, ਉਹਦਾ ਮੋਢਾ ਦੁਖਦਾ ਕਈ ਵਾਰ ਵੀ, ਮੇਰਾ ਮੋਢਾ ਦੁਖ ਗਿਆ ਮੰਮੀ, ਕਈ ਵਾਰ ਕਹਿੰਦੀ ਹੁੰਨੀ ਹੈ ਹੁੰਦੀ ਹੈ, ਹਨਾ? ਤੇ ਮੈਂ ਨਾ ਮਤਲਬ ਮਸਾਜ ਕਰ ਦਾਂਗੀ ਉਸਕੀ ਮੋਢਿਆਂ ਦੀ। ਮੈਂ ਕਿਹਾ ਚਲੋ ਵੈਸੇ ਹੀ ਕੋਈ ਨਸ ਨੁਸ ਦਬ ਗਈ ਹੋਣੀ, ਪਰ ਹੁਣ ਪਤਾ ਲੱਗਿਆ ਵੀ ਇਹ ਨਾ ਜੋ ਭਾਰੀ ਬੈਗ ਹੈ ਉਹ ਚੱਕਦੀ ਆ, ਉਹਦੇ ਕਰਕੇ ਇਹਦਾ ਮੋਢਾ ਦੁਖਦਾ ਹੈ, ਹਨਾ? ਤੇ ਚਲੋ ਜੀ, ਵਲੋਗ the and ਕਰਦੇ ਆਂ। ਬੱਚੇ ਮੇਰੇ ਅੰਦਰ ਹੈ ਗਰਮੀ ਤੋਂ, ਤੇ ਕੱਲ ਦੀ ਛੁੱਟੀ ਹੈ ਇਹਨਾਂ ਨੂੰ, ਮੇਰੇ ਬੱਚਿਆਂ ਨੂੰ, ਕਿਉਂਕਿ ਇੱਕ ਤਾਂ ਲੇਬਰ ਡੇ ਹੈ ਔਰ ਨੰਬਰ ਦੋ ਇਹਨਾਂ ਦੇ ਸਕੂਲ ਦੇ ਵਿੱਚ ਭੰਡਾਰਾ ਹੈ, ਕਿਉਂਕਿ ਜਿਹੜੇ ਪ੍ਰਿੰਸੀਪਲ ਦੇ ਹਸਬੈਂਡ ਹੈ, ਮਤਲਬ ਇਹਨਾਂ ਦੇ ਸਕੂਲ ਦੇ ਵਿੱਚ ਨਾ ਜੋ ਪ੍ਰਿੰਸੀਪਲ ਹੈ ਉਹ ਮੈਡਮ ਹੈ, ਲੇਡੀ ਹੈ, ਤੇ ਜੋ ਉਹਨਾਂ ਦੇ ਹਸਬੈਂਡ ਤੇ ਨਾ ਉਹਨਾਂ ਦੀ ਡੈਥ ਹੋ ਗਈ ਥੀ, ਤੋਂ ਡੈਥ ਹੋਈ ਵੀ ਹੈ ਸੋਰੀ ਉਹਨਾਂ ਦੇ ਹਸਬੈਂਡ ਦੀ, ਲੇਕਿਨ ਉਹ ਹਰ ਸਾਲ ਬਰਥਡੇ ਮਨਾਉਂਦੇ ਆ ਉਹਨਾਂ ਦਾ। ਤੇ ਬਰਥਡੇ ਹੈ ਜੀ ਕੱਲ੍ਹ ਨੂੰ ਇਹਨਾਂ ਦੇ ਪ੍ਰਿੰਸੀਪਲ ਦੇ ਹਸਬੈਂਡ ਦਾ, ਕੱਲ੍ਹ ਨੂੰ ਬਰਥਡੇ ਹੈ, ਤੇ ਬਰਥਡੇ ਵਾਲੇ ਦਿਨ ਭੰਡਾਰਾ ਰੱਖਿਆ ਹੋਇਆ, ਤੇ ਇਸ ਕਰਕੇ ਕੱਲ੍ਹ ਦੀ ਛੁੱਟੀ ਹੈ ਮੇਰੇ ਬੱਚਿਆਂ ਨੂੰ। ਤੇ ਚਲੋ ਜੀ, ਵਲੋਗ ਦਾ ਕਰਦੇ ਐਂਡ, ਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਕਿ ਲਾਈਟ ਘੱਟ ਵੱਧ ਰਹੀ ਅੱਜ, ਮੈਂ ਸਾਰੇ ਇਨਵਰਟਰ ਵੀ ਬੰਦ ਕਰ ਦਿਆ, ਇਨਵਰਟਰ ਟਕ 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 ਬੋਲ ਰਿਹਾ, ਔਰ ਆਪਣਾ ਕਿਆ ਕਿਆ ਕਰਦੇ ਆ ਉਹਨੂੰ, ਫਰਿੱਜ ਵੀ ਬੰਦ ਕਰ ਦਿਆ ਮੈਂ, ਏਸੀ ਵੀ ਨਹੀਂ ਔਨ ਕਰਿਆ ਅੱਜ, ਕਿਉਂਕਿ ਅੱਜ ਲਾਈਟ ਨਾ ਹਿੱਲ ਰਹੀ ਹੈ, ਘੱਟ ਵੱਧ ਰਹੀ ਹੈ ਅੱਜ ਲਾਈਟ, ਇਸ ਕਰਕੇ ਵੀ ਕਿਉਂ ਰਿਸਕ ਲੈਣਾ ਆਪਾਂ। ਛੱਤ ਵਾਲਾ ਪੱਖਾ ਚੱਲ ਰਿਹਾ ਬਸ ਇਨਵਰਟਰ ਤੋਂ, ਇਨਵਰਟਰ ਤਾਂ ਬੰਦ ਕਰਤਿਆ, ਲੇਕਿਨ ਜੋ ਇਨਵਰਟਰ ਦੇ ਵਿੱਚ ਬਿਜਲੀ ਹੈ ਨਾ, ਉਹ ਉਹਦੇ ਰਾਹੀਂ ਪੱਖਾ ਚੱਲ ਰਿਹਾ ਹੈ, ਤੇ ਅੰਦਰ ਅਸੀਂ ਆਰਾਮ ਤੇ ਬੈਠੇ ਆ ਪੱਖੇ ਦੇ ਹੇਠਾਂ। ਦੇਖੋ ਸਾਹਮਣੇ ਦਿਖ ਰਿਹਾ ਤੁਹਾਨੂੰ ਮੱਛੀਆਂ ਵਾਲਾ ਵੀ ਹਿੱਲ ਰਿਹਾ ਹੈ ਨਾ ਲਾਈਟ, ਉਹ ਇਦਾਂ ਹੀ ਹਿੱਲ ਰਹੀ ਹੈ। ਤੇ ਚਲੋ ਜੀ, ਵਲੋਗ the and ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।